ਸਭ ਤੋਂ ਪਹਿਲਾਂ lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਵੱਡੀਆਂ ਮੱਲਾਂ ਮਾਰਨ ਵਾਲਿਆ ਸੁਣ, ਵੱਡੀਆਂ ਮੱਲਾਂ ਮਾਰਨ ਵਾਲਿਆ ਸੁਣ, ਨਿੱਕੀਆਂ ਖੁਸ਼ੀਆਂ ਐਦਾਂ ਨਹੀਂ ਰੋਲੀ ਦੀਆਂ। ਜ਼ਖਮ ਟਾਂਕੇ ਆਰਿਆਂ ਨਾਲ ਨਹੀਂ ਕੱਟੀ ਦੇ, ਧਰਮ ਕੰਡੇ ਤੇ ਕਦੇ ਲਾਲਚੀਆਂ ਨਹੀਂ ਤੋਲੀ ਦੀਆਂ। ਭਗਵੰਤ ਮਾਨ ਸਾਹਿਬ, ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਬੜੇ ਹੁੱਬ ਕੇ, ਬੜੇ ਆਸ ਉਮੀਦ ਦੇ ਨਾਲ ਤੁਹਾਨੂੰ ਵੋਟਾਂ ਪਾ ਕੇ ਸੱਤਾ ਦੀ ਚਾਬੀ ਦੀ, ਸੱਤਾ ਦੀ ਕੁਰਸੀ ਦੇ ਉੱਤੇ ਬਿਠਾਇਆ ਸੀ। ਪਰ ਤੁਸੀਂ ਅੱਜ ਆਪਣੀ ਬੇਸਿਕ ਰਿਸਪੌਂਸਿਬਿਲਿਟੀ ਨਿਭਾਉਣ ਦੀ ਬਜਾਏ ਅੱਜ ਤੁਸੀਂ ਧਰਮ ਦੀਆਂ ਗੱਲਾਂ ਕਰਕੇ, ਗੁਰੂਆਂ ਦੀਆਂ ਗੱਲਾਂ ਕਰਕੇ, ਐਸਜੀਪੀਸੀ ਦੀਆਂ ਗੱਲਾਂ ਕਰਕੇ, ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਕਰਕੇ, ਜਥੇਦਾਰ ਸਾਹਿਬਾਨਾਂ ਦੀਆਂ ਗੱਲਾਂ ਕਰਕੇ, ਧਾਰਮਿਕ ਗੱਲਾਂ ਕਰਕੇ, ਜਿਨ੍ਹਾਂ ਦਾ ਤੁਹਾਨੂੰ ਊੜਾ ਐੜਾ ਨਹੀਂ ਆਉਂਦਾ, ਤੁਸੀਂ ਵਕਤ ਲੰਘਾਈ ਕਰ ਰਹੇ ਹੋ, ਵਕਤ ਟਪਾਈ ਕਰ ਰਹੇ ਹੋ। ਲੋਕਾਂ ਦਾ ਮਨੋਰੰਜਨ, ਲੋਕਾਂ ਦੀਆਂ ਤਾੜੀਆਂ, ਲੋਕਾਂ ਦੀਆਂ ਮੀਨਸ ਕਿ ਆਪਣੀਆਂ ਭੇਡਾਂ ਭਮੱਕੜਿਆਂ ਦੀਆਂ ਤਾੜੀਆਂ। ਅੱਜ ਤੁਸੀਂ ਹਰ ਘੰਟੇ ਬਾਅਦ ਤੁਹਾਡੇ ਮੰਤਰੀ, ਤੁਹਾਡੇ ਐਮਐਲਏ, ਤੁਹਾਡੇ ਲੀਡਰ ਤੇ ਤੁਸੀਂ ਪ੍ਰੈਸ ਕਾਨਫਰੰਸ ਕਰਦੇ, ਜਿਹਦਾ ਇੱਕੋ ਇੱਕ ਮੋਰਲ ਹੁੰਦਾ, ਇੱਕੋ ਇੱਕ ਸਬਜੈਕਟ ਹੁੰਦਾ, ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਐਸਜੀਪੀਸੀ, ਅਕਾਲ ਤਖਤ ਸਾਹਿਬ, ਜਥੇਦਾਰ ਸਾਹਿਬਾਨ, ਧਾਮੀ ਸਾਹਿਬ, ਗੜਗੱਜ ਸਾਹਿਬ। ਕੀ ਤੁਹਾਨੂੰ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਸੀ? ਤੁਸੀਂ ਕਦੇ ਆਪਣੀ ਅਕਲ ਨੂੰ ਹੱਥ ਮਾਰਿਆ? ਤੁਸੀਂ ਕਦੇ ਸੋਚਿਆ? ਠੀਕ ਹੈ, ਮੈਂ ਮੰਨਦਾ ਕਿ ਤੁਸੀਂ ਗੁਰੂ ਗੁਰੂਆਂ ਨੂੰ, ਆਪਾਂ ਸਾਰੇ ਗੁਰੂਆਂ ਨੂੰ ਮੰਨਣ ਵਾਲੇ ਆ, ਸ਼ਾਇਦ ਤੁਸੀਂ ਵੀ ਮੰਨਦੇ ਹੋਵੋਗੇ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ, ਪਰ ਮੰਨਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ, ਗੱਲ ਪਰ ਆਪਣੀ ਵੀ ਕਰਨੀ ਚਾਹੀਦੀ ਹੈ। ਜੇ ਮੈਂ ਹੁਣ ਆਪਣਾ ਪਰਿਵਾਰ ਰੋਲ ਕੇ ਬਾਹਰ ਲੋਕਾਂ ਦੀ ਸੇਵਾ ਕਰਦਾ ਫਿਰਾਂ, ਉਹ ਵੀ ਗੱਲ ਵਾਜਬ ਨਹੀਂ। ਜਦੋਂ ਮੈਂ ਆਪਣੀ ਜਿਹੜੀ ਮੇਰੀ ਰਿਸਪੌਂਸਿਬਿਲਿਟੀ ਹੈਗੀ, ਬੇਸਿਕ ਰਿਸਪੌਂਸਿਬਿਲਿਟੀ, ਉਹਨੂੰ ਨਿਭਾਉਣ ਦੀ ਬਜਾਏ ਮੈਂ ਜੇ ਲੋਕਾਂ ਦੀ ਸੇਵਾ ਕਰਾਂ, ਉਹ ਵਾਜਬ ਨਹੀਂ ਹੈ। ਪਹਿਲਾਂ ਮੈਨੂੰ ਆਪਣਾ ਘਰ ਸੰਭਾਲਣਾ ਪਊਗਾ, ਆਪਣੇ ਬੱਚਿਆਂ ਦੀ ਦੇਖ ਰੇਖ ਕਰਨੀ ਪਊਗੀ, ਆਪਣੀ ਜ਼ਿੰਮੇਵਾਰੀ ਨਿਭਾਉਣੀ ਪਊਗੀ। ਜਿਸ ਮਕਸਦ ਲਈ ਮੈਂ ਬਾਪ ਬਣਿਆ, ਉਹ ਮੈਨੂੰ ਫਰਜ਼ ਅਦਾ ਕਰਨਾ ਪਊਗਾ। ਫਿਰ ਮੈਂ ਲੋਕਾਂ ਬਾਰੇ, ਸਮਾਜ ਬਾਰੇ ਫਿਰ ਸੋਚੂੰਗਾ। ਹੁਣ ਤੁਹਾਡੇ ਜਿਹੜੇ ਬੋਲ ਹੈ, ਤੁਹਾਡੀਆਂ ਜਿਹੜੇ ਸ਼ਬਦ ਹੈ, ਉਹ ਸਿੱਖਾਂ ਦੇ, ਪੰਜਾਬੀਆਂ ਦੇ ਦਿਲਾਂ ਦੇ ਵਿੱਚ ਇੱਕ ਸੂਲ ਬਣ ਕੇ ਚੁੱਭ ਰਹੇ ਆ।
ਉਹ ਕਹਿੰਦੇ ਆ ਕਿ ਅਸੀਂ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਸੱਤਾ ਦੀ ਚਾਬੀ ਦਿੱਤੀ ਸੀ, ਪਰ ਤੁਸੀਂ ਸਾਡੀਆਂ ਲੋੜਾਂ, ਸਾਡੀਆਂ ਜ਼ਰੂਰਤਾਂ, ਸਾਡੇ ਦੁੱਖ, ਸਾਡੀਆਂ ਸਮੱਸਿਆਵਾਂ ਦਾ ਹੱਲ ਕਰਨ ਦੀ ਬਜਾਏ, ਤੁਸੀਂ ਸਾਡੀ ਗੁਰਬਤ ਦੂਰ ਕਰਨ ਦੀ ਬਜਾਏ, ਤੁਸੀਂ ਹੋਰੇ ਗੱਲਾਂ ਦੇ ਵਿੱਚ ਪੈ ਕੇ ਆਪਣੀ ਵਕਤ ਲੰਘਾਈ, ਆਪਣਾ ਵਕਤ ਟਪਾ ਰਹੇ ਹੋ। ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ, ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ, ਨਫ਼ਰਤ ਮੌਤ ਹੀ ਬਣ ਗਈ ਮੇਰੀ ਜ਼ਿੰਦਗੀ ਦੇ। ਤੂੰ ਕਰ ਵੋਟਾਂ ਦੀ ਖੇਤੀ, ਤੂੰ ਕਰ ਵੋਟਾਂ ਦੀ ਖੇਤੀ, ਖੁਰਪੀ ਲੈ ਸ਼ਬਦਾਂ ਦੀ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ। ਤੁਸੀਂ ਗੱਲਾਂ ਕਰਦੇ ਹੋ ਕਿ ਜੀ ਸ਼੍ਰੋਮਣੀ ਕਮੇਟੀ ਐਦਾਂ ਕਰਦੀ ਜੀ, ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ ਜੀ, ਸਾਡਾ ਬਹੁਤ ਵੱਡਾ ਫਰਜ਼ ਬਣਦਾ ਹੈ। ਬੋਲੋ, ਤੁਸੀਂ ਬੋਲੋ, ਤੁਹਾਡਾ ਬੋਲਣ ਦੀ ਤੁਹਾਡੀ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਤੁਸੀਂ ਅੰਗਰੇਜ਼ਾਂ ਤੋਂ ਬਾਅਦ ਆਜ਼ਾਦ ਦੇਸ਼ ਦੇ ਤੁਸੀਂ ਵਸਨੀਕ ਹੋ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਐਮ ਸਾਹਿਬ, ਕਦੇ ਤੁਸੀਂ ਸਿੱਧੂ ਮੂਸੇਵਾਲੇ ਦੀ ਮੌਤ ਬਾਰੇ ਬੋਲਿਆ? ਕਦੇ ਤੁਸੀਂ ਸੁਧੀਰ ਸੂਰੀ ਦਾ ਕਤਲ ਹੋਇਆ ਚਿੱਟੇ ਦਿਨ, ਉਹਦੇ ਬਾਰੇ ਕਦੇ ਕੋਈ ਸ਼ਬਦ ਬੋਲਿਆ? ਸੰਦੀਪ ਨੰਗਲ ਅੰਬੀਆਂ ਦਾ ਜਿਹੜਾ ਕਬੱਡੀ ਖਿਡਾਰੀ ਸੀ, ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਉਹਦਾ ਕਤਲ ਹੋ ਜਾਂਦਾ, ਉਹਦੇ ਬਾਰੇ ਤੁਸੀਂ ਕਦੇ ਬੋਲਿਆ? ਤੁਸੀਂ ਹਰਦੀਪ ਸਿੰਘ ਬਾਈ ਸਾਲ ਦਾ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਉਹਦਾ ਮਰਡਰ ਹੁੰਦਾ, ਉਹਦੇ ਬਾਰੇ ਤੁਸੀਂ ਕਦੇ ਬੋਲਿਆ? ਜਗਰਾਉਂ ਦੇ ਵਿੱਚ ਤੇਜਪਾਲ ਸਿੰਘ ਕਬੱਡੀ ਖਿਡਾਰੀ ਹੈ, ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਉਹਦਾ ਮਰਡਰ ਹੋ ਜਾਂਦਾ, ਤੁਸੀਂ ਉਹਦੇ ਬਾਰੇ ਕੋਈ ਇੱਕ ਵੀ ਸ਼ਬਦ ਬੋਲਿਆ? ਤੁਸੀਂ ਸ਼ਹਿਣੇ ਦਾ ਸਰਪੰਚ ਬਰਨਾਲੇ ਜ਼ਿਲ੍ਹੇ ਦੇ ਵਿੱਚ, ਤੁਸੀਂ ਉਸ ਦਾ ਮਰਡਰ ਹੁੰਦਾ ਤੇ ਦੋਸ਼ ਤੁਹਾਡੇ ਮੰਤਰੀਆਂ ਦੇ ਉੱਤੇ ਲੱਗਦੇ, ਤੁਸੀਂ ਤੁਹਾਡੀ ਜ਼ਬਾਨ ਖੁੱਲੀ। ਉਸ ਤੋਂ ਬਾਅਦ ਚਿੱਟੇ ਦਿਨ ਮੋਹਾਲੀ ਵਰਗੇ ਹਾਈਟੈਕ ਸ਼ਹਿਰ ਦੇ ਵਿੱਚ, ਲੋਕਾਂ ਦੀ ਕਚਹਿਰੀ ਦੇ ਵਿੱਚ, ਲੋਕਾਂ ਦੀ ਹਾਜ਼ਰੀ ਦੇ ਵਿੱਚ, ਪੁਲਿਸ ਦੀ ਮੌਜੂਦਗੀ ਦੇ ਵਿੱਚ ਰਾਣਾ ਬਲਾਚੌਰੀਆ ਜਿਹੜਾ ਕਬੱਡੀ ਖਿਡਾਰੀ ਹੈ, ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਉਹਦਾ ਕਤਲ ਹੋ ਜਾਂਦਾ, ਤੁਹਾਡੇ ਮੂੰਹ ਦੇ ਉੱਤੇ ਤਾਲਾ ਲੱਗਿਆ ਰਹਿੰਦਾ। ਫਿਰ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਇੱਕ ਗੈਂਗਸਟਰ ਹੈ ਲਾਰੈਂਸ ਬਿਸ਼ਨੋਈ, ਤੁਸੀਂ ਉਹਦੀ ਇੰਟਰਵਿਊ ਕਰਵਾਉਂਦੇ ਹੋ। ਦੋਸ਼ ਲਾਉਂਦੇ ਨੇ ਵਿਰੋਧੀ ਪਾਰਟੀਆਂ ਕਿ ਤੁਹਾਡੀ ਕਸਟਡੀ ਦੇ ਵਿੱਚ ਹੋਈ, ਤੁਹਾਡੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੋਈ, ਜਿਹਦੇ ਆਰਗੇਨਾਈਜ਼ਰ, ਪ੍ਰੋਡਿਊਸਰ, ਡਾਇਰੈਕਟਰ ਤੁਹਾਡੀ ਪੰਜਾਬ ਪੁਲਿਸ ਸੀ, ਪੰਜਾਬ ਸਰਕਾਰ ਸੀ, ਤੁਹਾਡੇ ਮੂੰਹ ਦੇ ਵਿੱਚ ਮਨੱਕਾ ਪੈ ਗਿਆ। ਉਸ ਤੋਂ ਬਾਅਦ ਤੁਸੀਂ ਬਹੁਤ ਸਾਰੀਆਂ ਗੱਲਾਂ ਕਰ ਰਹੇ ਹੋ ਅੱਜ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਧਾਰਮਿਕ ਅਕੀਦੇ ਦੀ ਗੱਲ ਕਰਦੇ ਹੋ, ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰਦੇ ਹੋ, ਜਦ ਕਿ ਐਸਜੀਪੀਸੀ ਦੇ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਧਾਮੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਇਹਦੇ ਬਾਰੇ ਕੂਕ ਕੂਕ ਕੇ ਕਹਿ ਰਹੇ ਹਨ ਕਿ ਸਰਕਾਰਾਂ ਬੇਲੋੜੀ ਦਖਲਅੰਦਾਜ਼ੀ ਸਿੱਖ ਧਰਮ ਦੇ ਵਿੱਚ ਕਰ ਰਹੀਆਂ।
ਤੁਸੀਂ ਕਿਉਂ ਕਰਦੇ ਹੋ? ਕਿਉਂ ਕਰਦੇ ਹੋ? ਮੈਂ ਇਹ ਸਮਝਦਾ ਕਿ ਜਦੋਂ ਤੁਸੀਂ ਆਪਣੀ ਬੇਸਿਕ ਜ਼ਿੰਮੇਵਾਰੀ ਨਿਭਾਉਣ ਤੋਂ ਅਸਮਰੱਥ ਹੋ ਜਾਂਦੇ ਹੋ, ਤੁਸੀਂ ਬੇਬਸ ਹੋ ਜਾਂਦੇ ਹੋ, ਫਿਰ ਤੁਸੀਂ ਕੀ ਕਰਦੇ ਹੋ? ਤੁਸੀਂ ਲੈਂਦੇ ਹੋ ਧਰਮ ਦਾ ਸਹਾਰਾ। ਇਸ ਧਰਮ ਦਾ ਸਹਾਰਾ ਤੁਸੀਂ ਲੈ ਰਹੇ ਹੋ, ਇਹ ਜਿਹੜਾ ਤੁਹਾਨੂੰ ਭਾਰੀ ਪੈਣ ਵਾਲਾ। ਔਰ ਮੈਂ ਤੁਹਾਨੂੰ ਦੱਸ ਦਿਆਂ, ਜੇ ਤੁਸੀਂ ਬੋਲਣਾ, ਤੁਸੀਂ ਹਰ ਗੱਲ ਦਾ ਜਵਾਬ ਦੇਣਾ ਹੈ। ਸ਼੍ਰੋਮਣੀ ਕਮੇਟੀ ਨੂੰ ਤੁਸੀਂ ਭੰਡਣਾ, ਅਕਾਲੀ ਦਲ ਨੂੰ ਭੰਡਣਾ, ਬਾਦਲ ਨੂੰ ਭੰਡਣਾ, ਤੁਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਸਿਰਮੌਰ ਸੰਸਥਾ ਦੇ ਜਥੇਦਾਰ ਨੂੰ ਭੰਡਣਾ, ਭੰਡੋ। ਲੇਕਿਨ ਜਿਹੜਾ ਤੁਸੀਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਹੜਾ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਕੀਤਾ, ਉਸ ਦੇ ਵਿੱਚ ਸੌ ਕਰੋੜ ਰੁਪਏ ਦੀ ਠੱਗੀ ਦੇ ਦੋਸ਼, ਘਪਲੇ ਦੇ ਦੋਸ਼ ਸੁਖਪਾਲ ਸਿੰਘ ਖਹਿਰਾ ਵਿਧਾਇਕ ਨੇ ਲਗਾਏ ਆ। ਬੋਲੋ, ਦਿਓ ਜਵਾਬ। ਤੁਸੀਂ ਬੋਲਣਾ ਤਾਂ ਬੋਲੋ। ਜਿਹੜੇ ਤੁਸੀਂ ਯੂਪੀ, ਬਿਹਾਰ, ਦਿੱਲੀ ਦੀਆਂ ਗੱਡੀਆਂ ਦੇ ਕਾਫਲੇ ਲੈ ਕੇ ਪੰਜਾਬ ਦੇ ਵਿੱਚ ਆਏ, ਉਹਨਾਂ ਨੂੰ ਬਿਜ਼ਨਸ ਦਿੱਤਾ। ਆ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਦੀ ਲੜੀ ਦੇ ਵਿੱਚ ਨਗਰ ਕੀਰਤਨ, ਤੁਸੀਂ ਉਹ ਪਾਨ ਖਾਣ ਵਾਲਿਆਂ ਨੂੰ, ਤਮਾਕੂ ਖਾਣ ਵਾਲਿਆਂ ਨੂੰ, ਬੀੜੀਆਂ ਸਿਗਰਟਾਂ ਫੂਕਣ ਵਾਲਿਆਂ ਨੂੰ ਜਿਹੜਾ ਤੁਸੀਂ ਸੱਤ ਸੌ ਕਰੋੜ ਦੇ ਵਿੱਚ ਠੇਕਾ ਦਿੱਤਾ, ਉਹਦੇ ਬਾਰੇ ਬੋਲੋ। ਤੁਸੀਂ ਬੋਲਣਾ, ਤੁਸੀਂ ਬੋਲੋ। ਤੁਸੀਂ ਜਿਹੜਾ ਵਿਸ਼ੇਸ਼ ਇਜਲਾਸ ਜਿਹਦੀ ਤੁਸੀਂ ਇਸ ਗੱਲ ਦੀ ਦੁਹਾਈ ਦਿੰਦੇ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੈ ਵਿਧਾਨ ਸਭਾ ਦਾ ਇਜਲਾਸ, ਉਹਦੇ ਵਿੱਚ ਨੰਗੇ ਸਿਰ ਜੁੱਤੀਆਂ ਪਾ ਕੇ ਬੇਅਦਬੀ ਕਰਦੇ, ਜਿੱਥੇ ਬਾਬਾ ਜੀਵਨ ਸਿੰਘ ਨੂੰ ਤੁਸੀਂ ਭਾਈ ਜੈਤਾ ਜੀ ਕਹਿ ਕੇ ਸੰਬੋਧਨ ਕਰਦੇ ਰਹੇ। ਬੋਲੋ, ਇਹਨਾਂ ਬੇਅਦਬੀਆਂ ਬਾਰੇ ਬੋਲੋ। ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲਦੀ? ਤੁਸੀਂ ਬੋਲੋ ਕਿ ਜਿਹੜਾ ਥਾਈਲੈਂਡ ਦੀ ਜਿਹੜੀ ਕੰਪਨੀ ਥਾਈਲੈਂਡ ਦੇ ਵਿੱਚ ਲੋਕਾਂ ਨੂੰ ਨਜ਼ਾਰੇ ਨੰਬਰ ਇੱਕ ਦਬਾਉਣ ਦੀ ਜਿਹੜੀ ਭੂਮਿਕਾ ਨਿਭਾਉਂਦੀ ਹੈ, ਟੂਰ ਪੈਕੇਜ ਟੂਰ ਲੋਕਾਂ ਨੂੰ ਦਿੰਦੀ ਹੈ, ਉਹਨੂੰ ਤੁਸੀਂ ਜਿਹੜਾ ਸੱਤ ਸੌ ਕਰੋੜ ਦਾ ਨਗਰ ਕੀਰਤਨ ਦਾ ਠੇਕਾ ਦੇ ਕੇ ਤੁਸੀਂ ਗੈਰ ਮਰਿਆਦਤ ਕੰਮ ਕੀਤਾ। ਬੋਲੋ, ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਕਿਉਂ ਨਹੀਂ ਬੋਲਦੇ ਕਿ ਜਦੋਂ ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਜਿੱਥੇ ਸਾਡੇ ਪੰਜਾਬ ਦਾ ਭਵਿੱਖ ਜੁੜਿਆ ਹੋਇਆ, ਜਿੱਥੇ ਸਾਡੇ ਪੰਜਾਬ ਦੀ ਸਰਮੌਰ, ਪੰਜਾਬ ਦਾ ਸਾਡਾ ਇੱਕ ਬਿਹਤਰੀਨ ਵਿੱਦਿਅਕ ਅਦਾਰਾ ਜਿਹਦੀ ਲੁੱਟ ਬੀਜੇਪੀ ਕਰ ਰਹੀ ਹੈ, ਤੁਸੀਂ ਧਰਨਾ ਕਿਉਂ ਨਹੀਂ ਲਾਇਆ? ਤੁਸੀਂ ਉਹਦੇ ਸੰਬੰਧੀ ਬੋਲੇ ਕਿਉਂ ਨਹੀਂ? ਤੁਸੀਂ ਬੋਲੋ। ਤੁਸੀਂ ਵਰੁਣ ਸ਼ਰਮਾ ਜਿਹੜਾ ਤੁਹਾਡਾ ਆਈਪੀਐਸ ਅਧਿਕਾਰੀ ਐਸਐਸਪੀ ਪਟਿਆਲਾ, ਜਿਸ ਨੇ ਸ਼ਰੇਆਮ ਚੋਣਾਂ ਨੂੰ ਲੁੱਟਣ ਦੇ ਲਈ ਇੱਕ ਆਡੀਓ ਵਾਇਰਲ ਹੁੰਦੀ ਆ, ਸੁਖਬੀਰ ਸਿੰਘ ਬਾਦਲ ਕਰਦੇ ਆ, ਬੋਲੋ, ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲੀ? ਉੱਥੇ ਤੁਸੀਂ ਨਹੀਂ ਬੋਲਦੇ। ਨਾਭਾ ਦੀ ਬੀਡੀਪੀਓ ਬਲਜੀਤ ਕੌਰ ਜਿਹੜੀ ਕਹਿੰਦੀ ਹੈ ਕਿ ਮੇਰੇ ਦਫ਼ਤਰ ਤੋਂ ਬਾਹਰ ਹੋ ਜਾਓ ਪਬਲਿਕ ਨੂੰ, ਆਮ ਲੋਕਾਂ ਨੂੰ, ਤੁਹਾਡੀ ਜ਼ਬਾਨ ਤਾਲਾ ਕਿਉਂ ਲੱਗਿਆ? ਤੁਸੀਂ ਤੁਹਾਡਾ ਇੱਕ ਐਮਐਲਏ ਐਮਐਲਏ ਗੁਰਦੀਪ ਰੰਧਾਵਾ ਕਹਿੰਦਾ ਕਿ ਪੱਗਾਂ ਨੂੰ ਕਿਹੜਾ ਸਿੰਘ ਕਿੱਲ ਲੱਗੇ ਹੁੰਦੇ ਆ, ਇਹ ਤਾਂ ਲੱਥਦੀਆਂ ਵੀ ਨਹੀਂ ਤੇ ਵੱਜਦੀਆਂ ਵੀ ਨਹੀਂ। ਤੇ ਤੁਸੀਂ ਪੱਗ ਦੀ ਗੱਲ ਕਰਦੇ ਹੋ, ਤੁਸੀਂ ਧਰਮ ਦੀ ਗੱਲ ਕਰਦੇ ਹੋ, ਤੁਸੀਂ ਗੁਰੂ ਦੀ ਗੱਲ ਕਰਦੇ ਹੋ, ਤੁਸੀਂ ਸਿੱਖ ਸੰਸਥਾਵਾਂ ਦੀ ਗੱਲ ਕਰਦੇ ਹੋ, ਸਿੱਖ ਸਿਧਾਂਤਾਂ ਦੀ ਗੱਲ ਕਰਦੇ ਹੋ, ਸਿੱਖ ਮਰਿਆਦਾ ਦੀ ਗੱਲ ਕਰਦੇ ਹੋ। ਪੱਗ, ਪਰ ਤੁਹਾਨੂੰ ਪੱਗ ਦੀ ਕੀਮਤ ਬਾਰੇ ਕਿਆ ਪਤਾ? ਕਿਉਂਕਿ ਤੁਹਾਨੂੰ ਨਹੀਂ ਪਤਾ ਪੱਗ ਦੀ ਕੀਮਤ ਬਾਰੇ। ਤੁਸੀਂ ਤਾਂ ਆ ਇੱਕ ਜਿਹੜਾ ਲੋਕਾਂ ਨੂੰ ਢਕਵੰਜ ਰਚਣ ਵਾਸਤੇ, ਲੋਕਾਂ ਨੂੰ ਭੁਲੇਖੇ ਪਾਉਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਭਗਤ ਸਿੰਘ ਦੇ ਬਸੰਤੀ ਰੰਗ ਦੀ ਪੱਗ ਬੰਨ੍ਹ ਕੇ ਤੁਸੀਂ ਲੋਕਾਂ ਦੇ ਵਿੱਚ ਤਾਂ ਆਉਂਦੇ ਹੋ, ਪਰ ਜਦੋਂ ਸ਼ਾਮ ਨੂੰ ਪੰਜ ਵਜਦੇ ਆ ਤੁਸੀਂ ਚੱਕ ਕੇ ਠਾਹ ਟੋਪੀ ਉਹ ਮਾਰਦੇ ਆ ਤੇ ਤੁਸੀਂ ਘੋਨ ਮੋਨ ਕੱਢ ਕੇ ਫਿਰ ਤੁਸੀਂ ਆਪਣੇ ਉਹ ਰੰਗੀਨ, ਇਹ ਤੁਹਾਨੂੰ ਪਤਾ ਮੈਂ ਆਪਣੀ ਜ਼ਬਾਨ ਨਾਲ, ਆਪਣੇ ਸ਼ਬਦਾਂ ਰਾਹੀਂ, ਆਪਣੀ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਜ਼ਬਾਨ ਗੰਦੀ ਨਹੀਂ ਕਰਨੀ। ਉਸ ਤੋਂ ਬਾਅਦ ਤੁਸੀਂ ਬੋਲਣਾ, ਬੋਲੋ। ਤੁਸੀਂ ਕਿਉਂ ਨਹੀਂ ਬੋਲੇ? ਡੀਆਈਜੀ ਭੁੱਲਰ ਤੁਹਾਡੀ ਨੱਕ ਦਾ ਵਾਲ ਸੀ, ਤੁਹਾਡੇ ਸੱਜੇ ਮੋਢੇ ਦੇ ਨਾਲ ਮੋਢਾ ਚੱਲ ਕੇ ਜਿੱਦਾਂ ਇੱਕ ਮਹਿਬੂਬ ਆਪਣੀ ਪ੍ਰੇਮਿਕਾ ਨੂੰ ਨਾਲ ਲੈ ਕੇ ਚੱਲਦਾ, ਤੁਸੀਂ ਇੱਦਾਂ ਚੱਲਦੇ ਸੀ। ਬੋਲੇ ਕਿਉਂ ਨਹੀਂ? ਬੋਲੋ, ਤੁਸੀਂ ਬੋਲੋ। ਕਰਨਲ ਬਾਠ ਜਿਹੜਾ ਦੇਸ਼ ਦੀਆਂ ਰੱਖਿਆ ਸੇਵਾਵਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦਾ, ਉਹਨੂੰ ਸ਼ਰੇਆਮ ਤੁਹਾਡੇ ਪੁਲਿਸ ਦੇ ਜਿਹੜੇ ਅਫਸਰ ਹੈਗੇ ਆ ਉਹ ਕੁੱਟ ਦਿੰਦੇ ਆ ਉਹਦੇ ਜਵਾਨ ਲੜਕੇ ਦੇ ਸਾਹਮਣੇ, ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲ੍ਹਦੀ? ਨਰਿੰਦਰਦੀਪ ਬਠਿੰਡੇ ਦੇ ਵਿੱਚ ਤੁਹਾਡਾ ਸੀਆਈਏ ਸਟਾਫ ਉਹਨੂੰ ਕੋਹ ਕੋਹ ਕੇ ਮਾਰ ਦਿੰਦਾ, ਚਿੱਟੇ ਦਿਨ ਦੇ ਵਿੱਚ ਬੇਕਸੂਰ ਨਿਰਦੋਸ਼ ਨੌਜਵਾਨ ਨੂੰ ਮਾਰ ਦਿੰਦਾ। ਉਹਦੀ ਪਤਨੀ ਸਵਾਲ ਪੁੱਛਦੀ ਹੈ, ਉਹਦਾ ਇੱਕ ਛੋਟਾ ਜਿਹਾ ਬੱਚਾ ਪੰਜ ਛੇ ਸਾਲ ਦਾ ਸਵਾਲ ਪੁੱਛਦਾ, ਦਿਓ ਜਵਾਬ, ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲ੍ਹਦੀ? ਫਿਰ ਤੁਹਾਡਾ ਐਮਐਲਏ ਕਹਿੰਦਾ ਕਿ ਮੇਰੇ ਨਾਲ ਦਸ ਪੜ੍ਹਿਆ ਬੰਦਾ ਮੈਨੂੰ ਸਵਾਲ ਨਹੀਂ ਕਰ ਸਕਦਾ, ਮੇਰੇ ਨਾਲ ਗੱਲ ਨਹੀਂ ਕਰ ਸਕਦਾ। ਦਿਓ ਜਵਾਬ, ਤੁਹਾਡੀ ਜ਼ਬਾਨ ਕਿੱਥੇ ਖੁੱਲ੍ਹਦੀ ਹੈ? ਪਰ ਨਹੀਂ ਨਹੀਂ, ਤੁਹਾਨੂੰ ਬੋਲਣ ਦੀ ਜਾਂਚ ਨਹੀਂ, ਤੁਹਾਨੂੰ ਸਿਰਫ ਇੱਕ ਸਿਖਾਇਆ ਗਿਆ ਕਿ ਤੁਸੀਂ ਤੇ ਸਿਰਫ ਗੁਲਾਮੀ ਕਰਨੀ ਹੈ ਉਹਨਾਂ ਲੋਕਾਂ ਦੀ ਜਿਹੜੇ ਦੇਸ਼ ਨੂੰ ਲੁੱਟ ਰਹੇ ਨੇ, ਜਿਹੜੇ ਪੰਜਾਬ ਦੀ ਬੇਕਦਰੀ ਕਰ ਰਹੇ ਹੈ, ਪੰਜਾਬ ਦੀ ਲੁੱਟ ਖਸੁੱਟ ਕਰ ਰਹੇ ਹੈ, ਪੰਜਾਬ ਦੇ ਕੁਦਰਤੀ ਸਰੋਤਾਂ ਦੇ ਉੱਤੇ ਜਿਹੜੇ ਡਾਕਾ ਮਾਰ ਰਹੇ ਹੈ, ਉਹਨਾਂ ਦੇ ਉੱਤੇ ਨਾਗਵਲ ਪਾ ਕੇ ਬੈਠੇ ਆ। ਮੈਂ ਕਹਿਣਾ ਤੁਹਾਡੇ ਇਸ ਬਿਰਤਾਂਤ ਨੂੰ ਦੇਖ ਕੇ ਮੇਰੇ ਦਿਲ ਦੇ ਵਿੱਚੋਂ ਹੂਕ ਨਿਕਲਦੀ ਹੈ, ਐ ਪੰਜਾਬ ਕਰਾਂ ਕੀ ਸਿਫਤ ਤੇਰੀ, ਐ ਪੰਜਾਬ ਕਰਾਂ ਕੀ ਸਿਫਤ ਤੇਰੀ, ਜਿਸਮ ਖਾਂਦੇ ਜਿਸਮ ਤੇਰੇ ਨੂੰ ਖਾਂਦੇ ਯੂਪੀ ਬਿਹਾਰ ਮੀਆਂ। ਰੇਤਾ ਬਜਰੀ ਪਾਣੀ ਜ਼ਮੀਰ ਨੂੰ ਨੋਚ ਕੁੱਤੇ, ਨਿਗਲਣ ਦੇਣ ਨਾ ਕੋਈ ਡਕਾਰ ਮੀਆਂ। ਭੇਡਾਂ ਕੁਰਸੀਆਂ ਤੇ ਵਿਛਾਉਣ ਦਰੀਆਂ, ਨੰਗ ਲੈ ਗਏ ਦੁੱਧ ਨਤਾਰ ਮੀਆਂ। ਭੇਡਾਂ ਇਨਕਲਾਬ ਵੀ ਜੁੱਤੀ ਚੱਟ ਬਣਿਆ, ਭੈੜਾ ਇਨਕਲਾਬ ਵੀ ਜੁੱਤੀ ਚੱਟ ਬਣਿਆ, ਪੁਰਖਾਲ ਵੀ ਠੱਗਾਂ ਦੀ ਕਰਦਾ ਜੈ ਜੈਕਾਰ ਮੀਆਂ। ਅੱਜ ਤੁਸੀਂ ਜੈ ਜੈਕਾਰ ਕਰ ਰਹੇ ਹੋ ਕਿਹਦੀ? ਯੂਪੀ ਵਾਲਿਆਂ ਦੀ, ਬਿਹਾਰ ਵਾਲਿਆਂ ਦੀ, ਦਿੱਲੀ ਵਾਲਿਆਂ ਦੀ, ਜਿਹੜੇ ਪੰਜਾਬ ਨੂੰ ਡਕਾਰ ਰਹੇ ਨੇ, ਪੰਜਾਬ ਨੂੰ ਖਾ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ। ਕਿਉਂਕਿ ਤੁਸੀਂ ਤਾਂ ਜਿਹੜਾ ਲੁੱਟਣ ਦਾ ਠੇਕਾ ਹੀ ਲੈ ਲਿਆ। ਤੁਹਾਨੂੰ ਝੂਠ ਬੋਲਣ ਦੀ ਆਦਤ ਹੈ, ਤੁਹਾਨੂੰ ਗੱਪਾਂ ਮਾਰਨ ਦੀ ਆਦਤ ਹੈ, ਤੁਹਾਨੂੰ ਗੱਲਾਂ ਦਾ ਕੜਾਹ ਬਣਾਉਣ ਦੀ ਆਦਤ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਆਪਣੇ ਕੀਤੇ ਹੋਏ ਕਰਾਰ, ਕੀਤੇ ਕੌਲ ਕਰਾਰ ਦੇ ਉੱਤੇ ਖਰਾ ਕਿਉਂ ਨਹੀਂ ਉਤਰਦੇ? ਇਹ ਤੁਹਾਨੂੰ ਸਵਾਲ ਹੈ। ਨੀਂਹ ਪੱਥਰਾਂ ਦੇ ਉੱਤੇ ਤੁਸੀਂ ਮਿਸਤਰੀਆਂ ਮਜ਼ਦੂਰਾਂ ਦੇ ਨਾਮ ਲਿਖਣ ਦੀ ਦੁਹਾਈ ਪਾਉਂਦੇ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ, ਕੀ ਲਿਖ ਦਿੱਤੇ ਗਏ? ਸੋਲਾਂ ਨਵੇਂ ਮੈਡੀਕਲ ਕਾਲਜ ਬਣਾਉਣ ਦੀ ਤੁਸੀਂ ਗੱਲ ਕਹੀ ਸੀ, ਵਾਅਦਾ ਕੀਤਾ ਸੀ, ਕਿ ਸੋਲਾਂ ਨਵੀਂ ਨਵੇਂ ਮੈਡੀਕਲ ਕਾਲਜ ਬਣਾ ਦਿੱਤੇ ਗਏ? ਇਕੱਤੀ ਸੌ ਸਟੇਡੀਅਮ, ਖੇਡ ਸਟੇਡੀਅਮ ਜਿਹੜੇ ਪਿੰਡਾਂ ਦੇ ਵਿੱਚ ਬਣਾਉਣੇ ਸੀ, ਉਹ ਤੁਸੀਂ ਬਣਾਤੇ?
ਖੇਤਾਂ ਦੇ ਤੁਸੀਂ ਡਾਕਟਰ ਭਰਤੀ ਕਰਨੇ ਸੀ, ਕਿੰਨੇ ਡਾਕਟਰਾਂ ਦੀ ਭਰਤੀ ਹੋ ਗਈ, ਦੱਸੋਗੇ ਜਰਾ? ਪੰਜਾਬ ਵਿੱਚ ਗੋਰਿਆਂ ਨੂੰ ਨੌਕਰੀਆਂ, ਅੰਗਰੇਜ਼ਾਂ ਨੂੰ ਨੌਕਰੀਆਂ ਦੇਣ ਦੀ ਤੁਸੀਂ ਦੁਹਾਈ ਪਾਉਂਦੇ ਸੀ, ਰੌਲਾ ਪਾਉਂਦੇ ਸੀ, ਕਿੰਨੇ ਨੌਕਰੀਆਂ ਤੁਸੀਂ ਪੰਜਾਬ ਦੇ ਵਿੱਚ ਗੋਰਿਆਂ ਨੂੰ, ਅੰਗਰੇਜ਼ਾਂ ਨੂੰ ਦਿੱਤੀਆਂ, ਦੱਸੋਗੇ? ਤੁਸੀਂ ਕਹਿੰਦੇ ਸੀ ਕਿ ਕਰਿਆਨੇ ਦੀ ਦੁਕਾਨ ਤੇ ਲਾਈਨ ਦੇ ਵਿੱਚ ਲੱਗ ਕੇ ਇੱਕ ਜਿਹੜਾ ਮੁੱਖ ਮੰਤਰੀ ਆ ਉਹ ਰਾਸ਼ਨ ਲੈ ਸਕਦਾ, ਲਏਗਾ। ਤੁਸੀਂ ਕਦੋਂ ਕਿਹੜੀ ਦੁਕਾਨ ਦੇ ਉੱਤੇ ਲਾਈਨ ਦੇ ਵਿੱਚ ਲੱਗ ਕੇ ਰਾਸ਼ਨ ਲਿਆ, ਦੱਸੋਗੇ ਪੰਜਾਬੀਆਂ ਨੂੰ? ਤੁਸੀਂ ਤਰਨ ਤਾਰਨ ਦੇ ਵਿੱਚ ਇੱਕ ਕੁੜੀਆਂ ਦਾ ਕਾਲਜ ਬਣਾਉਣ ਦੀ ਗੱਲ ਕੀਤੀ, ਉਹ ਕੁੜੀਆਂ ਦਾ ਕਾਲਜ ਬਣ ਗਿਆ? ਉਹਦਾ ਨੀਂਹ ਪੱਥਰ ਰੱਖਤਾ? ਉਹਦੀਆਂ ਨੀਹਾਂ ਭਰੀਆਂ ਗਈਆਂ? ਉਹਦੀਆਂ ਕਿੰਨੀ ਕਿੰਨੀ ਕੁ ਉਹਦੀ ਜਿਹੜੀ ਪ੍ਰੋਗਰੈਸ ਹੋ ਗਈ, ਕੰਸਟਰਕਸ਼ਨ ਕਿਸ ਲੈਵਲ ਤੇ ਪਹੁੰਚ ਗਈ, ਕਿਸ ਸਟੇਜ ਤੇ ਪਹੁੰਚ ਗਈ, ਦੱਸੋਗੇ ਪੰਜਾਬੀਆਂ ਨੂੰ? ਤੁਸੀਂ ਦੱਸੋਗੇ ਕਿ ਜਿਹੜੀ ਤੁਸੀਂ ਮਾਲਵਾ ਨਹਿਰ ਕੱਢਣ ਦੀ ਗੱਲ ਕੀਤੀ ਸੀ, ਉਹ ਮਾਲਵਾ ਨਹਿਰ ਕਿੱਥੇ ਕੱਢੀ ਹੈ, ਕਿੱਥੋਂ ਸ਼ੁਰੂ ਹੋਈ ਹੈ ਤੇ ਕਿੱਥੇ ਖਤਮ ਹੋਈ ਹੈ, ਦੱਸੋਗੇ? ਤੁਸੀਂ ਕਹਿੰਦੇ ਸੀ ਕਿ ਹੂਟਰ ਮਾਰਦੀਆਂ ਗੱਡੀਆਂ, ਜਿਹੜਾ ਇਹ ਵੀਵੀਆਈਪੀ ਕਲਚਰ ਹੈ, ਅਸੀਂ ਇਹਨੂੰ ਖਤਮ ਕਰ ਦੇਣਾ। ਕੀ ਤੁਸੀਂ ਆਪਣੀਆਂ ਗੱਡੀਆਂ ਦੇ ਉੱਤੇ ਲੱਗੇ ਹੋਏ ਹੀਟਰਾਂ ਨੂੰ ਚੁੱਲ੍ਹੇ ਦੇ ਵਿੱਚ ਸਾੜਤਾ? ਦੱਸੋ ਪੰਜਾਬੀਆਂ ਨੂੰ। ਤੁਸੀਂ ਦੱਸੋ ਪੰਜਾਬੀਆਂ ਨੂੰ ਕਿ ਤੁਸੀਂ ਗਿਆਰਾਂ ਗਿਆਰਾਂ ਸੌ ਰੁਪਈਆ ਭੈਣਾਂ ਦੇ ਨਾਲ, ਮਹਿਲਾਵਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਦੇਣ ਦਾ, ਤੁਸੀਂ ਉਹਨਾਂ ਨੂੰ ਦੇਤਾ। ਅੱਜ ਉਹ ਛਿਆਲੀ ਛਿਆਲੀ, ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਲਈ ਤੁਹਾਡਿਆਂ ਹੱਥਾਂ ਵੱਲ ਦੇਖ ਰਹੀਆਂ ਨੇ, ਦਿਓ ਉਹਨਾਂ ਨੂੰ। ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਆ ਆਪਣੀ ਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਅੱਜ ਸਹੁੰ ਖਾ ਕੇ ਕਹਿਣਾ ਕਿ ਮੈਂ ਇਸ ਦਾ ਵੀ ਬੇਬੇ ਜੂੜ ਵੱਢਤਾ। ਕੀ ਤੁਸੀਂ ਜੂੜ ਵੱਢਤਾ? ਤੁਹਾਡੀਆਂ ਜਿਹੜੀਆਂ ਆਡੀਓ ਵੀਡੀਓਜ਼ ਜਿਹੜੀਆਂ ਆਮ ਪਬਲਿਕ ਦੇ ਵਿੱਚ ਜਨਤਕ ਹੁੰਦੀਆਂ ਨੇ, ਤੁਹਾਡੀ ਦੁਰਦਸ਼ਾ ਨੂੰ ਬਿਆਨ ਕਰਦੀਆਂ। ਤੁਸੀਂ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋ। ਉਹ ਜਿਵੇਂ ਕਹਿੰਦੇ ਨਾ, ਸਿਆਣੇ ਕਹਿੰਦੇ ਨੇ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਅਸੀਂ ਤਾਂ ਡੋਲ ਡੋਲ ਕੇ ਖਾਂਦੇ ਆ। ਇਹ ਹਾਲਤ ਤੁਹਾਡੀ ਬਣੀ ਹੋਈ ਆ ਪੰਜਾਬ ਦੇ ਵਿੱਚ। ਸੋ ਇਹ ਬਹੁਤ ਵੱਡਾ ਮਸਲਾ ਹੈ। ਇਹ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਨਾ ਪਾਓ। ਪੰਜਾਬ ਨੇ ਪਹਿਲਾਂ ਹੀ ਬਹੁਤ ਸੰਤਾਪ ਹੰਢਾ ਲਿਆ। ਅਸੀਂ ਤੁਹਾਨੂੰ ਇਸ ਗੱਲ ਦੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਤੁਸੀਂ ਆਪਣੀਆਂ ਮੂਲ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਲਈ ਤਰਲੋ ਮੱਛੀ ਹੋ। ਤੁਸੀਂ ਪੰਜਾਬ ਦੇ ਹੱਕ ਲੈਣ ਲਈ, ਹੱਕ ਹਕੂਕਾਂ ਦੀ ਗੱਲ ਕਰਨ ਦੇ ਲਈ ਬੀਜੇਪੀ ਦੇ ਨਾਲ ਮਾਰੋ ਮੱਥਾ। ਤੁਸੀਂ ਤਾਂ ਜਦੋਂ ਤੁਹਾਡੇ ਸੂਈ ਚੁੱਭਦੀ ਆ ਕੇਜਰੀਵਾਲ ਦੇ ਕੌਮੀ ਕਨਵੀਨਰ ਦੇ, ਤੁਸੀਂ ਤਾਂ ਜਾ ਕੇ ਧਰਨੇ ਲਾਉਂਦੇ ਹੋ ਦਿੱਲੀ ਦੇ ਵਿੱਚ। ਜਦੋਂ ਪਾਣੀਆਂ ਦੀ ਗੱਲ ਹੁੰਦੀ, ਜਦੋਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਹੁੰਦੀ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੁੰਦੀ, ਜਦੋਂ ਪੰਜਾਬ ਦੇ ਵਿੱਚ ਤੁਸੀਂ ਹਿੰਦੀ ਦੇ ਵਿੱਚ ਲਿਖੇ ਹੋਏ ਨੀਂਹ ਪੱਥਰ ਜਿਹੜੇ ਉਦਘਾਟਨੀ ਪੱਥਰ ਲਗਾਉਣ ਦੀ ਜਿਹੜੀ ਤੁਸੀਂ ਤੁਸੀਂ ਰਵਾਇਤ ਸ਼ੁਰੂ ਕਰਤੀ, ਇਹ ਪਹਿਲਾਂ ਤਾਂ ਕਿਸੇ ਨੇ ਨਹੀਂ ਕੀਤੀ। ਕੀ ਇਹੀ ਬਦਲਾਅ ਹੈ? ਅੱਜ ਲੋਕ ਵਿਲਕ ਰਹੇ ਨੇ, ਗੈਂਗਸਟਰ ਗੋਲੀਆਂ ਮਾਰ-ਮਾਰ ਕੇ ਲੋਕਾਂ ਦੇ ਕੰਨ ਬਿੱਜੂ ਕਰ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਨੌਜਵਾਨਾਂ ਦੇ ਕਤਲ ਹੋ ਰਹੇ ਆ। ਆਹ ਜਿਹੜਾ ਨਸ਼ਿਆਂ ਦੀ ਆੜ ਦੇ ਵਿੱਚ, ਨਸ਼ਾ ਤਸਕਰਾਂ ਦੀ ਆੜ ਦੇ ਵਿੱਚ ਬੇਦੋਸ਼ੇ ਨੌਜਵਾਨਾਂ ਦੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਨਪੁੰਸਕ, ਉਹਨਾਂ ਨੂੰ ਜਿਹੜਾ ਤਾਕਤਹੀਣ ਕੀਤਾ ਜਾ ਰਿਹਾ। ਪੰਜਾਬ ਦੀ ਜਵਾਨੀ ਨੂੰ ਉਹਨਾਂ ਦੀ ਗੈਰਤ ਖਤਮ ਕੀਤੀ ਜਾ ਰਹੀ ਹੈ। ਨਸ਼ੇ, ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ ਤੁਸੀਂ ਲੋਕਾਂ ਦੇ, ਗਰੀਬ ਲੋਕਾਂ ਦੇ, ਮਿਹਨਤਕਸ਼ ਗਰੀਬਾਂ ਦੇ, ਦਲਿਤਾਂ ਦੇ, ਜਿਨ੍ਹਾਂ ਦੀ ਤੁਸੀਂ ਪਿੱਛੇ ਫੋਟੋ ਟੰਗੀ ਹੈ ਬਾਬਾ ਅੰਬੇਦਕਰ ਸਾਹਿਬ, ਉਹਨਾਂ ਦੇ ਘਰ ਤੁਸੀਂ ਗਰੀਬਾਂ ਦੇ ਮਿਹਨਤਕਸ਼ ਕਿਰਤੀਆਂ ਕਾਮਿਆਂ ਦੇ ਤੁਸੀਂ ਜਿਹੜੇ ਢਾਰੇ ਢਾਹ ਰਹੇ ਹੋ ਤੇ ਆਪਣੇ ਵੱਡੇ ਮਗਰਮੱਛਾਂ ਨੂੰ ਬਚਾ ਰਹੇ ਹੋ। ਬਹੁਤ ਸਾਰੇ ਸਵਾਲ ਨੇ ਤੁਹਾਡੇ ਉੱਤੇ, ਤੁਸੀਂ ਉਹਨਾਂ ਦੇ ਉੱਤੇ ਗੱਲ ਨਹੀਂ ਕਰਦੇ, ਤੁਸੀਂ ਜਵਾਬ ਨਹੀਂ ਦਿੰਦੇ। ਤੁਹਾਨੂੰ ਤਾਂ ਸਿਰਫ ਦਿਖਦਾ ਕਿ ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਿਵੇਂ ਤੁਸੀਂ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਲਾਹ ਕੇ ਇਹ ਜਥੇਦਾਰੀ ਤੁਸੀਂ ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਦੇ ਕੇ ਤੁਸੀਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ ਦੀ ਲਾਲਸਾ ਰੱਖਦੇ ਹੋ। ਬੜਾ ਮਾੜਾ ਰੁਝਾਨ ਹੈ, ਮੰਦਭਾਗਾ ਰੁਝਾਨ ਹੈ। ਮਸੰਦਾਂ ਨੂੰ ਬਾਹਰ ਕੱਢਣ ਵਾਸਤੇ ਗੁਰਧਾਮਾਂ ਦੇ ਵਿੱਚੋਂ, ਗੁਰਦੁਆਰਿਆਂ ਦੇ ਵਿੱਚੋਂ ਵੱਡਾ ਸੰਘਰਸ਼ ਕੀਤਾ ਗਿਆ ਸੀ। ਸੋ ਅੱਜ ਵੀ ਇਸ ਲਈ ਪਾਬੰਦ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਅਸੀਂ ਜਿੱਤਦੇ ਹਾਂ ਜਾਂ ਮਰ ਜਾਂਦੇ ਹਾਂ, ਅਸੀਂ ਜਿੱਤਦੇ ਹਾਂ, ਮਰ ਜਾਂਦੇ ਹਾਂ, ਪਰ ਹਾਰਦੇ ਨਹੀਂ, ਇਹ ਉਹਨਾਂ ਦਾ ਕਹਿਣਾ। ਸੋ ਤੁਸੀਂ ਇਸ ਰੁਝਾਨ ਤੋਂ ਪਿੱਛੇ ਹਟ ਕੇ ਪੰਜਾਬੀਆਂ ਦੀ ਬਾਂਹ ਫੜੋ। ਪੰਜਾਬ ਅੱਜ ਦੁੱਖ ਦੇ ਵਿੱਚ ਹੈ, ਪੰਜਾਬ ਅੱਜ ਬਿਪਤਾ ਦੇ ਵਿੱਚ ਹੈ। ਪੰਜਾਬ ਦੀ ਹਾਲ ਦੁਹਾਈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ, ਪੰਜਾਬ ਵਿੱਚ ਨਸ਼ਿਆਂ ਦੀ, ਪੰਜਾਬ ਦੇ ਵਿੱਚ ਕਰਪਸ਼ਨ ਦੀ ਹਰ ਪਾਸੇ ਹਾਹਾਕਾਰ ਹੈ। ਗਰੀਬ ਰੋਟੀ ਲਈ ਬਿਲਕ ਰਿਹਾ, ਗਰੀਬ ਗੁਰਬਤ ਦੇ ਕੰਢੇ ਦੇ ਉੱਤੇ ਖੜੇ ਨੇ, ਗੁਰਬਤ ਵਿੱਚ ਜਾ ਰਹੇ ਨੇ, ਨਿਤ ਦਿਨ ਜਿਹੜੇ ਮੁੰਡੇ ਨਸ਼ਿਆਂ ਦੇ ਨਾਲ ਮਰ ਰਹੇ ਨੇ। ਹੋਸ਼ ਕਰੋ ਮੁੱਖ ਮੰਤਰੀ ਸਾਹਿਬ, ਪੰਜਾਬ ਤੁਹਾਡੇ ਹੱਥਾਂ ਵੱਲ ਦੇਖ ਰਿਹਾ। ਤੁਸੀਂ ਉਹਨਾਂ ਦੀਆਂ ਆਸਾਂ ਨਾਲ ਜਿਹੜੀਆਂ ਨਜ਼ਰਾਂ ਤੁਹਾਡੇ ਵੱਲ ਟਿਕੀਆਂ ਹੋਈਆਂ ਨੇ, ਉਹਨਾਂ ਨੂੰ ਨਿਰਾਸ਼ ਨਾ ਕਰੋ। ਸੋ ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਸਾਥੀਆਂ ਸੱਜਣਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀਆਂ ਨਵਾਂ ਤੇ ਤਾਜ਼ਾ ਖਬਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਹਮੇਸ਼ਾ ਸਾਂਝੀਆਂ ਕਰਦੇ ਹਾਂ, ਉਹ ਪਹਿਲ ਦੇ ਆਧਾਰ ਤੇ ਤੁਹਾਡੇ ਤੀਕ ਬਿਨਾਂ ਕਿਸੇ ਦੇਰੀ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚ ਸਕਣ। ਔਰ ਆਪਣੇ ਵਡਮੁੱਲੇ ਵਿਚਾਰ, ਆਪਣੀਆਂ ਬਹੁਤ ਸਾਰੇ ਸੁਝਾਅ, ਆਪਣੀਆਂ ਗੱਲਾਂ, ਦਿਲ ਦੀਆਂ ਗੱਲਾਂ ਬਲਬਲੇ, ਉਹ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਿਰਪਾ ਕਰਕੇ ਦੱਸਿਆ ਕਰੋ, ਤਾਂ ਕਿ ਅਸੀਂ ਤੁਹਾਡੀ ਟੇਸਟ ਦੇ ਅਨੁਸਾਰ ਪ੍ਰੋਗਰਾਮ ਪੇਸ਼ ਕਰਦੇ ਰਹੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਧੰਨਵਾਦ। ਸ਼ਬਾ ਖੈਰ।